ਲੋ ਜੀ, ਮੱਲਾਂ ਵਾਲਾ ਖਾਸ ਨਗਰ ਪੰਚਾਇਤ ਦੀ ਪ੍ਰਧਾਨਗੀ ਨੂੰ ਲੈ ਕੇ ਚਿਹਰਾ ਹੁਣ ਸਪਸ਼ਟ ਹੋ ਚੁੱਕਿਆ ਹੈ। ਅੱਜ ਪ੍ਰਧਾਨ ਦਾ ਚਿਹਰਾ ਐਲਾਨ ਦਿੱਤਾ ਗਿਆ ਹੈ। ਦੇਖੋ ਖਾਸ ਤਸਵੀਰਾਂ। ਇਸ ਮੌਕੇ ਸ਼ੰਕਰ ਕਟਾਰੀਆ ਅਤੇ ਹੋਰ ਮੋਹਤਬਰ ਆਗੂ ਸਾਹਿਬਾਨ ਨਗਰ ਪੰਚਾਇਤ ਮੱਲਾਂ ਵਾਲਾ ਖਾਸ ਵਿਖੇ ਹਾਜ਼ਰ ਸਨ, ਜਿਸ ਮੌਕੇ ਨਗਰ ਪੰਚਾਇਤ ਮੱਲਾਂ ਵਾਲਾ ਖਾਸ ਤੋਂ ਪ੍ਰਧਾਨ ਦਾ ਚਿਹਰਾ ਐਲਾਨ ਕੀਤਾ ਗਿਆ। ਇਸ ਮੌਕੇ ਦੀਆਂ ਖਾਸ ਤਸਵੀਰਾਂ ਸਾਡੇ ਪੱਤਰਕਾਰਾਂ ਨੇ ਕੈਚ ਕੀਤੀਆਂ। ਦੇਖੋ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ, ਆਪਣੇ ਲਾਈਕ ਕਮੈਂਟ ਜ਼ਰੂਰ ਦੇਣਾ। ਧੰਨਵਾਦ।
ਵਾਲੇ ਦੇ ਚੋਣ ਹੋਈ ਹੈ, ਕੀ ਕਹਿਣਾ?
ਸਭ ਤੋਂ ਪਹਿਲਾਂ ਮੈਂ ਫਤਿਹ ਦੀ ਸਾਂਝ ਪਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੱਲਾਂ ਵਾਲੇ ਨਗਰ ਕਮੇਟੀ ਦੀ ਜਿਹੜੀ ਚੋਣ ਹੋਈ ਹੈ, ਉਸ ਵਿੱਚ ਜਿਹੜੇ ਪ੍ਰਧਾਨ ਬਣੇ ਆ ਸਾਡੇ ਮਾਤਾ ਜੀ ਕਰਮਜੀਤ ਕੌਰ ਜੀ, ਤੇ ਨਾਲ ਜਿਹੜੇ ਸੀਨੀਅਰ ਵਾਈਸ ਪ੍ਰਧਾਨ ਬਣੇ ਆ, ਉਹ ਹੈਗੇ ਜੀ ਸਾਡੇ ਰਿਤੂ ਕੱਕੜ ਜੀ, ਤੇ ਉਸ ਤੋਂ ਬਾਅਦ ਜਿਹੜੇ ਵਾਈਸ ਪ੍ਰੈਜ਼ੀਡੈਂਟ ਬਣੇ ਆ, ਉਹ ਸਾਡੇ ਹੈਗੇ ਆ ਧਰਮ ਸਿੰਘ ਜੀ। ਅਸੀਂ ਸਾਰਿਆਂ ਨੂੰ ਨਾਲ ਲੈ ਕੇ ਚੱਲੇ ਆ। ਆਸ ਕਰਦਾ ਮੈਂ ਕਿ ਜਿਹੜੇ ਨਵੇਂ ਪ੍ਰਧਾਨ ਬਣੇ ਆ, ਵੱਡੀਆਂ ਕੁਰਸੀਆਂ ਤੇ ਬੈਠੇ ਆ, ਅਹੁਦਾ ਸੰਭਾਲਿਆ ਇਹਨਾਂ ਨੇ। ਉਮੀਦ ਕਰਦਾ ਮੈਂ ਕਿ ਮੱਲਾਂ ਵਾਲੇ ਦੇ ਜਿਹੜੇ ਵੀ ਨਾਗਰਿਕ ਹੈ, ਉਹਨਾਂ ਦੀ ਜਿਹੜੀਆਂ ਸਮੱਸਿਆਵਾਂ ਵਾ, ਉਹਨਾਂ ਦੇ ਕਿਹੜੇ ਦੁੱਖ ਤਕਲੀਫ ਹੈ, ਇਹ ਪਹਿਲ ਦੇ ਤੌਰ ਤੇ ਹੱਲ ਕਰਨਗੇ। ਉਹਨਾਂ ਦੇ ਦੁੱਖ ਨੂੰ ਆਪਦਾ ਦੁੱਖ ਸਮਝ ਕੇ ਉਹ ਕੰਮ ਕਰਨਗੇ ਜੀ।
ਪ੍ਰਧਾਨ ਬਣਾਇਆ ਗਿਆ ਤੇ ਬਾਕੀ ਜਿਹੜੇ ਸਹਿਯੋਗ ਆ ਕਰਨਗੇ। 10 ਨੰਬਰ ਤੇ ਬਾਕੀ ਐਮਐਲਏ ਸਾਹਿਬ ਦੇ, ਕਟਾਰੀਆ ਸਾਹਿਬ ਨੇ ਜਿਹੜੇ ਵੀ ਕੰਮ ਜਿਹੜੇ ਹੈਗੇ ਆ, ਉਹ ਪੂਰੇ ਉਤਰਾਂਗੇ। ਵਾਹਿਗੁਰੂ ਜੀ ਕਾ ਖਾਲਸਾ।
ਅੱਜ ਜੋ ਤੁਹਾਨੂੰ ਪ੍ਰਧਾਨਗੀ ਦਾ ਅਹੁਦਾ ਸੰਭਾਲਿਆ ਗਿਆ ਹੈ, ਆਮ ਆਦਮੀ ਪਾਰਟੀ ਨੂੰ ਦਿੱਤਾ ਗਿਆ ਹੈ, ਕੀ ਕਹਿਣਾ ਚਾਹੋਗੇ?
ਮੈਂ ਸਭ ਤੋਂ ਪਹਿਲਾਂ ਧੰਨਵਾਦੀ ਹਾਂ ਐਮਐਲਏ ਸ਼੍ਰੀ ਨਰੇਸ਼ ਕਟਾਰੀਆ ਜੀ ਤੇ ਯੂਥ ਆਗੂ ਸ਼੍ਰੀ ਸ਼ੰਕਰ ਕਟਾਰੀਆ ਜੀ, ਇਹਨਾਂ ਦੀ ਬਹੁਤ ਵੱਡੀ ਦੇਣ ਹੈ ਜੀ। ਤੇ ਸਭ ਤੋਂ ਵੱਡੀ ਗੱਲ ਹੈ ਕਿ ਸਾਰਾ ਕੰਮ ਬਹੁਤ ਸ਼ਾਂਤੀ ਨਾਲ ਤੇ ਸਹਿਮਤੀ ਨਾਲ ਹੋਇਆ ਜੀ। ਸਾਰਿਆਂ ਨੇ ਬਹੁਮਤ, ਸਾਰੇ ਸਹਿਮਤੀ ਨਾਲ ਕੰਮ ਹੋਇਆ। ਤੇ ਆਉਣ ਵਾਲੇ ਟਾਈਮ ਦੇ ਵਿੱਚ ਐਮਐਲਏ ਸਾਹਿਬ ਜੀ ਦੇ ਸਹਿਯੋਗ ਨਾਲ ਦਿਨ ਰਾਤ ਇੱਕ ਕਰਕੇ ਮੱਲਾਂ ਵਾਲੇ ਦੇ ਵਿੱਚ ਬਹੁਤ ਵਿਕਾਸ ਦੀ ਲੋੜ ਹੈ ਤੇ ਵਿਕਾਸ ਕਰਾਂਗੇ, ਦਿਨ ਰਾਤ ਇੱਕ ਕਰਕੇ ਮਿਹਨਤ ਕਰਾਂਗੇ ਜੀ।
ਉਹੀ ਤੁਸੀਂ ਵਿਕਾਸ ਦੀ ਗੱਲ ਕੀਤੀ ਹੈ, ਪਿੱਛੇ ਬਹੁਤ ਸਮਾਂ ਹੋ ਗਿਆ ਇਸ ਕਈ ਇਹੋ ਜਿਹੀਆਂ ਗਲੀਆਂ ਜਿਨ੍ਹਾਂ 'ਚ ਪਾਣੀ ਅਜੇ ਤੱਕ ਖੜਦਾ ਹੈ, ਉੱਥੇ ਪਾਣੀ ਨਹੀਂ ਪਹੁੰਚਿਆ, ਬਿਜਲੀ ਨਹੀਂ ਪਹੁੰਚੀ, ਕਈ ਤਰ੍ਹਾਂ ਦੀਆਂ ਸਮੱਸਿਆਵਾਂ ਹੈ, ਉਹਨਾਂ ਨੂੰ ਕਿਵੇਂ ਕਰੋਗੇ?
ਸਮੱਸਿਆਵਾਂ ਵੀ ਹੁਣ ਚਲੋ ਸਰਕਾਰ 3 ਸਾਲ ਹੋ ਗਏ ਆ, 2 ਸਾਲ ਪਏ ਆ, ਪਰ ਕਮੇਟੀ ਦੇ ਵਿੱਚ ਜਿਹੜਾ ਜ਼ਿੰਮੇਵਾਰੀ ਵਾਲਾ ਕੰਮ ਸਰਕਾਰ ਦਾ ਹੁਣ ਸ਼ੁਰੂ ਹੋਇਆ ਵਾ ਜੀ। ਪਹਿਲਾਂ ਕਾਂਗਰਸ ਰਹੀ ਆ, ਉਦੋਂ ਉਹਨਾਂ ਨੇ ਕੰਮ ਨਹੀਂ ਕੀਤੇ ਗਏ, ਇਸ ਕਰਕੇ ਕਿ ਵੀ ਸਾਡਾ ਵੀ ਆਮ ਆਦਮੀ ਪਾਰਟੀ ਦਾ ਨਾਮ ਬਣੂਗਾ, ਇਸ ਕਰਕੇ ਉਹਨਾਂ ਕੰਮ ਨਹੀਂ ਕੀਤੇ। ਤੇ ਹੁਣ ਜਿਹੜੀ ਆ ਕਿ ਆਮ ਆਦਮੀ ਪਾਰਟੀ ਦੇ ਜ਼ਿੰਮੇਵਾਰੀ ਹੁਣ ਸਹੀ ਆ ਸੌਂਪੀ ਗਈ ਹੈ ਜੀ। ਹੁਣ ਵਿਕਾਸ ਜ਼ਰੂਰ ਹੋਊਗਾ ਜੀ, ਕਿਸੇ ਗੱਲ ਦੀ ਕਮੀ ਨਹੀਂ ਹੋਊਗੀ।